ਸੋ lakha Sidhna ਦਾ ਕਿਸਾਨਾਂ ਦੇ ਨਾਲ ਕੀ ਪੰਗਾ ਪੈ ਗਿਆ, ਕਾਫੀ ਜ਼ਿਆਦੀ ਖਬਰ ਜਿਹੜੀ ਇਹ ਭਖੀ ਹੋਈ ਆ। ਸੋ ਬਹੁਤ ਜਿਹੜੇ ਲੋਕ ਨੇ ਇੱਥੇ ਲੱਖੇ ਸਿਧਾਣੇ ਨੂੰ ਗੱਦਾਰ ਕਹਿ ਰਹੇ ਨੇ, ਕੁਝ ਲੱਖੇ ਸਿਧਾਣੇ ਦੀ ਸਪੋਰਟ ਕਰ ਰਹੇ ਨੇ। ਅਸਲ ਦੇ ਵਿੱਚ ਹੋਇਆ ਇੱਦਾਂ ਕਿ ਲੱਖੇ ਸਿਧਾਣੇ ਤੇ ਕੁਝ ਹੋਰ ਕਿਸਾਨੀ ਆਗੂਆਂ ਨੇ ਕਾਲ ਦਿੱਤੀ ਸੀਗੀ ਕਿ ਬਾਰਡਰ ਦੇ ਉੱਤੇ ਲੋੜ ਆ ਜੇਸੀਬੀ ਦੀ ਅਤੇ ਮਿੱਟੀ ਦੀਆਂ ਟਰਾਲੀਆਂ ਦੀ। ਤਾਂ ਜਿਹੜੇ ਮੁੰਡੇ ਉਹਨਾਂ ਦੀ ਕਾਲ ਸੁਣ ਕੇ ਉੱਥੇ ਗਏ ਸੀਗੇ, ਦੇਖੋ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਕੀ ਕਿਹਾ।
ਲੱਖੇ ਬਾਈ ਦਾ ਬਿਆਨ ਸੁਣਿਆ ਸੀਗਾ, ਉਹਨਾਂ ਨੇ ਕਿਹਾ ਸੀ ਵੀ ਜਿਹਦੇ ਕੋਲ ਪੋਕਲੈਨ ਜਾਂ ਜੇਸੀਬੀ ਵਗੈਰਾ ਹੈਗੀ ਆ ਤਾਂ ਲੈ ਕੇ ਪਹੁੰਚੋ ਉੱਥੇ।
ਹਾਂ।
ਤਾਂ ਅਸੀਂ ਉਹਨਾਂ ਦੀ ਨਿਊਜ਼ ਸੁਣ ਕੇ ਅਸੀਂ ਵੀਰੇ ਕੱਲ ਤਕਰੀਬਨ ਦੁਪਹਿਰੇ ਜੀ ਤੁਰ ਪਏ ਸੀ, ਪਾਤੜਾਂ ਪਹੁੰਚੇ ਅਸੀਂ।
ਸੀਗੇ।
ਘੱਟੋ ਘੱਟ ਉੱਥੇ ਬਈ ਛੇ ਸੱਤ ਸੌ ਪੁਲਿਸ ਮੁਲਾਜ਼ਮ ਜੋ ਕਿ ਅੱਗੇ ਖੜੇ ਸੀ ਚੌਂਕ 'ਚ, ਸੱਤ ਸੌ ਬਹੁਤ ਬਹੁਤ ਜ਼ਿਆਦਾ ਸੀ ਵੀਰੇ।
ਛੇ ਸੱਤ ਸੌ। ਹਾਂ।
ਤੇ ਉਦੋਂ ਮੁੜ ਕੇ ਲਾ ਲਓ ਵੀ ਉਹਨਾਂ ਨੇ ਟਰੈਕਟਰ ਵਾਲਾ ਜਿਹੜਾ ਚਲਾਉਂਦਾ ਸੀਗਾ ਮੁੰਡਾ, ਉਹਨੂੰ ਥੱਲੇ ਲਾ ਕੇ ਉਹ ਸਿੱਧੀ ਆਪਦਾ ਮਤਲਬ ਕਿ ਟਰੈਕਟਰ ਖੋਹ ਕੇ ਲੈ ਗਏ ਸਾਡੇ ਤੋਂ।
ਹਾਂ। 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 ਕੁਛ ਨਹੀਂ ਪੁੱਛਿਆ ਉਹਨਾਂ ਨੇ?
ਕੁਛ ਨਹੀਂ ਪੁੱਛਿਆ ਬਈ, ਮੂਹਰੇ ਸੀਗਾ ਸਭ ਤੋਂ, ਬਾਕੀ ਸਾਰੀ ਸੰਗਤ ਮਗਰ ਸੀਗੀ।
ਕਿੰਨੀਆਂ ਕੁ ਟਰਾਲੀਆਂ ਸੀ ਪਿੱਛੇ ਤੁਹਾਡੇ?
ਟਰਾਲੀਆਂ ਹੈਗੀਆਂ ਸੀ, ਛੇ ਪੰਜ ਛੇ ਟਰਾਲੀਆਂ ਹੈਗੀਆਂ ਸੀਗੀਆਂ, ਬਾਕੀ ਗੱਡੀਆਂ ਗੁੱਡੀਆਂ ਸੀ, ਮੋਟਰਸਾਈਕਲ ਸੀਗੇ।
ਠੀਕ ਹੈ, ਫੇਰ? ਹਾਂ।
ਤੇ ਲੈ ਗਏ ਖੋਹ ਕੇ ਬਈ। ਉਦੋਂ ਮੁੜ ਕੇ ਪ੍ਰਧਾਨ ਸਾਹਿਬ ਆਏ, ਜੋ ਵੀ ਉੱਥੇ ਸੀਗੇ ਜਥੇਬੰਦੀ ਜੋ ਵੀ ਸੀ।
ਹਾਂ, ਸਿਰਸਾ ਸਾਹਿਬ, ਠੀਕ ਆ।
ਹਾਂਜੀ ਹਾਂਜੀ।
ਹਾਂ।
ਤੇ ਉੱਥੇ ਉਹਨਾਂ ਨੇ ਕਿਹਾ ਵੀ ਉਰੇ ਧਰਨਾ ਲਾ ਦਿਓ, ਰੋਡ ਜਾਮ ਕਰਤਾ ਵੀਰੇ।
ਤੁਹਾਨੂੰ ਉਹਨਾਂ ਸਮਾਂ ਤੁਸੀਂ ਕਿੱਥੇ ਰਹੇ?
ਰਾਤ ਨੂੰ ਮਸ਼ੀਨ ਕੱਢੀ ਉੱਥੋਂ ਛੱਡੀ। ਅਸੀਂ ਉੱਥੇ ਹੀ ਵੀਰੇ ਚੌਂਕ 'ਚ ਹੀ ਪਾਤੜਾਂ ਵੀਰੇ।
ਧਰਨਾ ਲਾਈ ਰੱਖਿਆ?
ਹਾਂਜੀ ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਫੇਰ ਕੀ ਗੱਲਬਾਤ ਹੁੰਦੀ ਹੈ ਫੇਰ ਅੱਗੇ?
ਲੱਖਾ ਬਾਈ ਆਇਆ ਸੀ ਵੀਰੇ, ਉਹਨਾਂ ਨੇ ਫਿਰ ਉਹਨਾਂ ਨੇ ਬੁਲਾਇਆ ਸੀ ਵੀਰੇ, ਉਹ ਜਿਹੜੇ ਆਪਣਾ ਜਿਹੜੇ ਉੱਥੇ ਲੋਕ ਸੀਗੇ।
ਲੱਖੇ ਨੂੰ ਕਿਹਨੇ ਬੁਲਾਇਆ? ਹਾਂ, ਠੀਕ ਹੈ। ਅੱਛਾ ਫੇਰ, ਅੱਛਾ ਫੇਰ?
ਤੇ ਉੱਥੋਂ ਵੀ ਬਹੁਤ ਟਰਾਲੀਆਂ ਮਤਲਬ ਕਿ ਸੰਗਤ ਆ ਗਈ ਸੀਗੀ ਖਨੌਰੀ ਬਾਰਡਰ ਤੋਂ।
ਹਾਂ। ਅੱਛਾ ਬਾਈ।
ਉਦੋਂ ਮੁੜ ਕੇ ਲਾ ਲਓ ਵੀ ਤਕਰੀਬਨ ਡੇਢ ਦੋ ਵਜੇ ਜੇ ਮਸ਼ੀਨ ਛੱਡੀ ਇਹਨਾਂ ਨੇ ਬਈ, ਤੇ ਦੋ ਗੱਡੀਆਂ ਪੁਲਿਸ ਦੇ ਅੱਗੇ ਲੱਗੀਆਂ, ਦੋ ਪਿੱਛੇ ਲੱਗੀਆਂ, ਵੀ ਲਾ ਲਓ ਵੀ ਅਹ, ਮਹਿਲਾ ਚੌਂਕ ਤੱਕ ਛੱਡ ਕੇ।
ਹਾਂ। ਇਹ ਵੀ ਮੰਨ ਕੇ ਫਿਰ ਵੀ ਵਾਪਸ ਲੈ ਜਾਓ।
ਜਥੇਬੰਦੀ ਤਾਂ ਬਈ ਉੱਥੇ ਮਤਲਬ ਕਿ ਮੇਨ ਕੋਈ ਨਹੀਂ ਸੀ, ਬਲਕਿ ਆਪਣੇ ਆਮ ਲੋਕ ਹੀ ਸੀਗੇ।
ਹਾਂ।
ਮੰਨਣਾ ਪੈਣਾ ਸੀਗਾ, ਉਹ ਕਹਿੰਦੇ ਨਹੀਂ ਛੱਡਦੇ ਨਹੀਂ ਹੈਗੇ ਅਸੀਂ ਬਈ। ਬਾਕੀ ਉੱਥੇ
ਨਹੀਂ, lakha Sidhna ਤੁਹਾਡੇ ਕੋਲ ਹੈਗਾ ਸੀ ਉਸ ਉਸ ਸਮੇਂ?
ਆਇਆ ਸੀ ਬਈ, ਬਾਈ ਨੇ ਸਪੀਚ ਦਿੱਤੀ ਹੈ, ਦੇਖੀ ਹੋਣੀ ਸਾਰਿਆਂ ਨੇ।
ਆ ਕਿੰਨਾ ਕੁ ਟਾਈਮ ਖੜ ਕੇ ਵਗ ਗਿਆ lakha Sidhna ਉੱਥੋਂ?
ਬਈ ਵਾਹਵਾ ਟਾਈਮ ਖੜਾ ਰਿਹਾ ਬਾਈ ਉੱਥੇ।
ਅੱਛਾ।
ਬਾਈ ਨੇ ਵੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਨਹੀਂ ਲੰਘਣ ਦੇਣਾ ਅੱਗੇ ਕੁਝ ਵੀ ਹੋ ਜੇ।
ਲੱਖੇ ਦੀ ਵੀ ਨਹੀਂ ਮੰਨੀ ਉਹਨਾਂ ਨੇ?
ਬਈ ਕਿਸੇ ਦੀ ਨਹੀਂ ਮੰਨੀ ਉੱਥੇ ਬਈ।
ਠੀਕ ਹੈ।
ਉਹ ਤਾਂ ਜਿਹੜੇ ਮਤਲਬ ਕਿ ਚੌਂਕ ਟਰਾਲੀ ਵੀ ਬਈ ਪਰਾਂ ਦੀ ਹੋਰੀ ਰੋਡ 'ਤੇ ਲੈ ਕੇ।